ਜਲ ਵਾਹਿਗੁਰੂ ਜੀ ਜਲ।
ਆਪਣਾ ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ ਲਗਾਤਾਰ ਲੰਗਰ ਲਗਾਏ ਜਾਂਦੇ ਨੇ ਨਗਰ ਰੋਹਟੀ ਬਸਤਾ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਲੰਗਰ ਤਕਰੀਬਨ ਸਾਨੂੰ ਪੈਂਤੀ ਚਾਲੀ ਸਾਲ ਹੋ ਗਏ। ਪਹਿਲਾਂ ਸਾਡੇ ਬਜ਼ੁਰਗ ਲਾਉਂਦੇ ਸੀ, ਫਿਰ ਸਾਡਾ ਪਿੰਡ ਰੋਹਟੀ ਬਸਤਾ ਸਿੰਘ, ਸਾਰਾ ਪਿੰਡ ਰਲ ਮਿਲ ਕਰਕੇ ਤਕਰੀਬਨ ਇੱਕ ਪੋਹ ਤੋਂ ਪਹਿਲਾਂ ਦੁੱਧ ਦੀ ਗਜਾ ਹੁੰਦੀ ਹੈ ਲਗਾਤਾਰ, ਉਹ ਫਿਰ ਅਸੀਂ ਤਿੰਨ ਦਿਨ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਨੂੰ ਇਕੱਠਾ ਉਹਨਾਂ ਤੋਂ ਵਾਪਸ ਲੈ ਲੈਂਦੇ ਹਾਂ। ਕਣਕ, ਚੌਲ, ਬਾਲਣ ਇਕੱਠਾ ਹੁੰਦਾ ਹੈ। ਬੱਚਿਆਂ ਤੋਂ ਲੈ ਕੇ ਨੌਜਵਾਨ, ਬਜ਼ੁਰਗ, ਸਾਡੇ ਅ, ਸਤਿਕਾਰਯੋਗ ਮਾਤਾਵਾਂ, ਭੈਣਾਂ ਪ੍ਰਸ਼ਾਦੇ ਦੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਹਨ। ਇਹ ਸੇਵਾ ਅਸੀਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਰੇ ਪਰਿਵਾਰ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਚਾਰੋਂ ਸਾਹਿਬਜ਼ਾਦੇ ਤੇ ਸਤਿਕਾਰਯੋਗ ਮਾਤਾ ਗੁਜਰੀ ਜੀ, ਉਹਨਾਂ ਦੀ ਅ, ਤੇ ਜਾਨ ਤੋਂ ਪਿਆਰੇ ਮਹਾਰਾਜ ਦੇ ਅ, ਸਿੰਘਾਂ ਦੀ ਯਾਦ ਨੂੰ ਅਸੀਂ ਤਾਜ਼ਾ ਕਰਦੇ ਹੋਏ, ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹੋਏ ਲੰਗਰ ਅਸੀਂ ਨਹਿਰ ਤੇ ਲਾ ਰਹੇ ਹਾਂ। ਇਹਦੇ ਵਿੱਚ ਅਸੀਂ ਪਹਿਲੇ ਦੋ ਦਿਨ ਚਾਹ, ਬਿਸਕੁਟ ਤੇ ਬ੍ਰੈਡ ਆਦਿ ਵਰਤਾਉਂਦੇ ਹਾਂ। ਫਿਰ ਜੋ ਗੁਰੂ ਦੀ ਮਰਿਆਦਾ ਲੰਗਰ ਵਿੱਚ ਆਉਂਦੀ ਹੈ, ਪ੍ਰਸ਼ਾਦ ਖੀਰ ਤੇ ਪ੍ਰਸ਼ਾਦੇ ਸਬਜ਼ੀ, ਇਹ ਬਹੁਤ ਹੀ ਪਹਿਲਾਂ ਅਸੀਂ ਰਸਤ ਪਾਣੀ ਇਕੱਠੀ ਕਰਦੇ ਹਾਂ। ਫਿਰ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਸਾਰਾ ਨਗਰ ਇਕਜੁੱਟ ਹੋ ਕੇ ਪਿਆਰ ਅਤੇ ਸਤਿਕਾਰ ਨਾਲ ਇਹਦਾ ਵਰਤਾਰਾ ਕਰਦਾ ਹੈ, ਤਾਂ ਜੋ ਸਾਡੇ ਸਾਰੇ ਨਗਰ ਦੀ ਹਾਜ਼ਰੀ ਦਸਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਲੱਗ ਜਾਵੇ। ਸਾਡੇ ਨਗਰ ਨੂੰ ਮਹਾਰਾਜ ਸਦਾ ਹੀ ਚੜ੍ਹਦੀਆਂ ਕਲਾ ਵਾਲਾ ਜੀਵਨ, ਬਾਣੀ ਤੇ ਬਾਣੇ ਦੇ ਧਾਰਨੀ ਬਣਾ ਕੇ ਰੱਖਣ। ਨਾਮ ਸਿਮਰਨ ਦੀ ਦਾਤ ਕਿਸੇ ਨੂੰ ਵੀ ਮਹਾਰਾਜ ਔਖੀ ਘੜੀ ਨਾ ਦੇਖਣ ਦੇਈਂ। ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਸੱਚੀ ਅਸੀਂ ਸਾਰਾ ਨਗਰ ਕੋਟ ਕੋਟ ਉਹਨਾਂ ਦੇ ਚਰਨਾਂ ਵਿੱਚ ਨਮਨ ਕਰਦੇ ਹਾਂ। ਸਾਡੇ ਸਾਰੇ ਨਗਰ ਦੀ ਹਾਜ਼ਰੀ ਮਹਾਰਾਜ ਆਪਣੇ ਚਰਨਾਂ ਵਿੱਚ ਲੈ ਲੈਣ, ਲਾ ਲੈਣ।
ਦੇਸ਼ ਵਿਦੇਸ਼ ਸਾਡੇ ਬੱਚਿਆਂ ਨੂੰ ਮਹਾਰਾਜ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ, ਇਹੋ ਸਾਡੀ ਬੇਨਤੀ ਗੁਰੂ ਚਰਨਾਂ ਵਿੱਚ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਨਗਰ ਰੋਹਟੀ ਬਸਤਾ ਵੱਲੋਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਿਛਲੇ ਲੰਮੇ ਸਮੇਂ ਤੋਂ ਲੰਗਰ ਲਗਾਏ ਜਾਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤੀਹ ਪੈਂਤੀ ਸਾਲ ਹੋ ਗਏ ਸਾਨੂੰ ਤੇ ਅਸੀਂ ਬਹੁਤ ਚਿਰਾਂ ਤੋਂ ਲਾ ਰਹੇ ਹਾਂ ਜੀ। ਪਹਿਲਾਂ ਸਾਡੇ ਬਜ਼ੁਰਗ ਲਾਉਂਦੇ ਤੇ ਹੁਣ ਸਾਡੀ ਨਵੀਂ ਪੀੜ੍ਹੀ ਲਾ ਰਹੀ ਹੈ ਜੀ। ਵਧੀਆ ਲੰਗਰ ਚੱਲਦਾ ਜੀ, ਸਾਰਾ ਪਿੰਡ ਏਕੇ ਨਾਲ ਕੰਮ ਕਰਦਾ ਜੀ।
ਜਿਵੇਂ ਮੈਂ ਪਿੰਡ ਵੀ ਦੇਖ ਕੇ ਆਇਆ, ਮਾਈਆਂ ਬਹੁਤ ਜ਼ੋਰ ਸ਼ੋਰ ਨਾਲ ਪ੍ਰਸ਼ਾਦੇ ਲਾ ਰਹੀਆਂ ਨੇ, ਲਗਾਤਾਰ ਸੇਵਾ ਕਰ ਰਹੀਆਂ ਨੇ। ਇੱਥੇ ਭਾਈਆਂ ਦਾ ਵੀ ਬਹੁਤ ਜ਼ੋਰ ਸ਼ੋਰ ਨਾਲ ਚਾਰ ਦਿਨ ਸੇਵਾ ਕੀਤੀ ਜਾਂਦੀ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਮਾਈਆਂ ਦਾ ਵੀ ਬਹੁਤ ਯੋਗਦਾਨ ਹੈ ਤੇ ਭਾਈਆਂ ਦਾ ਵੀ ਬਹੁਤ ਯੋਗਦਾਨ।
ਇਹਦੇ ਵਿੱਚ ਕਿਹੜੇ ਕਿਹੜੇ ਪ੍ਰਸ਼ਾਦੇ ਦੀ ਸੇਵਾ ਹੁੰਦੀ ਜੀ, ਕਿਵੇਂ ਕਿਵੇਂ?
ਪ੍ਰਸ਼ਾਦ ਜੀ, ਮਤਲਬ ਰੋਟੀ, ਦਾਲ, ਰੋਟੀ ਦਾ। ਹਾਂਜੀ।
ਜਿਵੇਂ ਕਿ ਕਿਹਾ ਗਿਆ ਵੀ ਸਾਦੇ ਲੰਗਰ ਜੀ, ਉਹਦੇ ਬਾਰੇ ਕੀ ਕਹਿਣਾ ਹੈ?
ਹਾਂਜੀ, ਸਾਦਾ ਲੰਗਰ ਹੀ ਚੱਲਦਾ।
ਜਿਹੜੇ ਨੌਜਵਾਨ ਪੀੜ੍ਹੀ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੋ ਨਸ਼ੇ ਕੰਨੀ ਨੂੰ ਜਾ ਰਹੀ ਹੈ ਜੀ?
ਉਹ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮਾੜੀ ਗੱਲ ਹੈ ਵੀ ਇਹ ਚੀਜ਼ ਤੋਂ ਬਚ ਕੇ ਰਹਿਣ, ਅਸੀਂ ਇਹੀ ਦੁਆ ਕਰਦੇ ਹਾਂ ਜੀ।
ਹਾਂਜੀ, ਲੰਗਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਆਪਣਾ ਉਰੇ ਮੈਂ ਪਿੰਡ ਅ, ਨਹਿਰ ਤੇ ਲੰਗਰ ਚੱਲਦਾ ਜੀ ਪਿੰਡ ਰੋਹਟੀ ਬਸਤਾ ਵੱਲੋਂ। ਆਪਣੇ ਆਪਣੇ ਤੀਹ ਪੈਂਤੀ ਸਾਲ ਹੋ ਗਏ ਜੀ, ਆਪਣੇ ਦਾਦੇ ਪੜਦਾਦਿਆਂ ਤੋਂ ਚੱਲਦਾ ਆ ਰਿਹਾ ਲੰਗਰ ਜੀ। ਐਕਣੇ ਨੌਜਵਾਨ ਸਾਰੇ ਆਪਣੀ ਸੇਵਾ ਨਿਭਾ ਰਹੇ ਨੇ ਜੀ ਗਾਹਾਂ।
ਜੋ ਨੌਜਵਾਨ ਨਸ਼ੇ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿੰਦੇ ਕਿ ਵੀ ਛੱਡੋ, ਗੁਰੂ ਦੇ ਲੜ ਲੱਗੋ, ਠੀਕ ਨਹੀਂ? ਵਧੀਆ ਆਪਦੇ ਪੰਥ ਕੌਮ ਬਾਰੇ ਸੋਚੋ।
ਜੀ, ਸਾਡੇ ਇੱਥੇ ਅਮ, ਸ਼ਹੀਦਾਂ ਨੂੰ ਸਮਰਪਿਤ ਚਾਰ ਦਿਨ ਲੰਗਰ ਚੱਲਦਾ ਜੀ। ਦੋ ਦਿਨ ਚਾਹ ਬ੍ਰੈਡ ਤੇ ਦੋ ਦਿਨ ਲੰਗਰ ਚੱਲਦਾ ਹੈ, ਸਬਜ਼ੀ ਰੋਟੀ। ਵੀਰ ਭਾਈ ਨੇ ਜਿਹੜੇ ਉਹ ਨਹਿਰ ਤੇ ਲੰਗਰ ਉਹ ਕਰਦੇ ਨੇ, ਸੇਵਾ ਕਰਦੇ ਨੇ ਜੀ। ਬੀਬੀਆਂ ਇੱਥੇ ਕਰਦੀਆਂ ਨੇ ਜੀ ਗੁਰਦੁਆਰਾ ਸਾਹਿਬ। ਬਹੁਤ ਜ਼ਿਆਦਾ ਉਤਸ਼ਾਹ ਇਹਨਾਂ ਨੂੰ ਵੀ ਸਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦੇ ਨੇ।
ਇਹ ਮਾਈਆਂ ਦਾ ਵੀ ਬਹੁਤ ਵੱਡਾ ਉਪਰਾਲਾ ਜੀ, ਜੋ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ।
ਹਾਂਜੀ ਹਾਂ, ਬਹੁਤ ਜ਼ਿਆਦਾ ਜੀ। ਸਾਰਿਆਂ ਨੂੰ ਬਹੁਤ ਉਹ ਰਹਿੰਦਾ ਵੀ ਅਸੀਂ ਸੇਵਾ ਕਰੀਏ ਜਾ ਕੇ ਜੀ।
ਇੱਕ ਨਾ ਤੁਸੀਂ ਜੋ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਕੁਝ ਦੱਸੋ ਜੀ ਵੀ ਨਸ਼ਿਆਂ ਬਾਰੇ ਕੁਝ ਮਾੜਾ ਜਾਣਕਾਰੀ ਦਿਓ।
ਹਾਂਜੀ ਹਾਂ, ਨਸ਼ਿਆਂ ਨੂੰ ਤਾਂ ਹੀ ਉਹ ਕਰ ਕਰ ਸਕਦੇ ਜੀ ਆਪਾਂ ਦੂਰ, ਜੇ ਆਪਾਂ ਬੱਚਿਆਂ ਨੂੰ ਇਸ ਪਾਸੇ ਲਾਵਾਂਗੇ, ਸਿੱਖੀ ਨਾਲ ਜੋੜਾਂਗੇ ਜੀ। ਹਾਂਜੀ।
ਦੇ ਅਸੀਂ ਸ਼ਹੀਦੀ ਦਿਨ ਮਨਾ ਰਹੇ ਹਾਂ ਤੇ ਅਸੀਂ ਸਾਰਾ ਪਿੰਡ ਰਲ ਮਿਲ ਕੇ ਸੇਵਾ ਕਰ ਰਿਹਾ।
ਹਾਂਜੀ, ਠੀਕ ਹੈ ਜੀ।
ਬਾਕੀ ਮ, ਜਨਾਨੀਆਂ ਇੱਥੇ ਸੇਵਾ ਕਰ ਰਹੀਆਂ ਤੇ ਨਹਿਰ ਤੇ ਲੰਗਰ ਚੱਲ ਰਿਹਾ।
ਕਿੰਨੇ ਕੁ ਸਾਲ ਹੋ ਗਏ ਜੀ ਆਪਣੇ ਨਗਰ ਪਿੰਡ ਰੋਹਟੀ ਬਸਤਾ ਵੱਲੋਂ ਜੋ ਲਗਾਤਾਰ ਲੰਗਰ ਲਗਾਏ ਜਾ ਰਹੇ ਨੇ?
ਜੀ, ਬਹੁਤ ਸਾਲ ਹੋ ਗਏ, ਹੁਣ ਤਾਂ ਜ਼ਿਆਦਾ ਤੋਂ ਜ਼ਿਆਦਾ ਸੰਗਤ ਜੁੜ ਰਹੀ ਹੈ, ਬਹੁਤ ਜ਼ਿਆਦਾ।
ਹਾਂਜੀ, ਇਹ ਲੰਗਰ ਬਾਰੇ ਕੀ ਕਹਿਣਾ ਚਾਹੁੰਦਾ ਜੀ ਤੁਸੀਂ?
ਲੰਗਰ ਬਾਰੇ ਤਾਂ ਇਹੀ ਹੈ ਜੀ, ਸਾਡੀ ਸੇਵਾ ਚੱਲਦੀ ਹੈ ਜੀ ਬਹੁਤ ਵਧੀਆ। ਆਏ ਸਾਲ ਲਾਉਂਦੇ ਹਾਂ ਜੀ ਸ਼ਹੀਦੀ ਦਿਹਾੜੇ ਤੇ, ਹੋਰ ਸਾਰਾ ਠੀਕ ਹੈ ਜੀ। ਬਾਕੀ ਲੰਗਰ ਉੱਥੇ ਚੱਲਦਾ ਜੀ ਆਪਣੇ ਨਹਿਰ ਤੇ ਜੀ। ਅਸੀਂ ਬੱਚਿਆਂ ਨੂੰ ਰਲ ਮਿਲ ਕੇ ਇਹੀ ਜੋੜਨਾ ਚਾਹੁੰਦੇ ਹਾਂ ਜੀ, ਸਾਰੇ ਸੇਵਾ 'ਚ ਹਿੱਸਾ ਪਾਓ ਜੀ, ਸਾਰੇ ਰਲ ਮਿਲ ਕੇ ਸੇਵਾ ਕਰੋ ਜੀ।
ਇਹ ਮਾਈਆਂ ਦਾ ਬਹੁਤ ਵੱਡਾ ਉਪਰਾਲਾ ਜੀ ਜੋ ਇੱਥੇ ਸੇਵਾ ਕੀਤੀ ਜਾਂਦੀ ਹੈ ਜੀ ਲਗਾਤਾਰ।
ਮਾਈਆਂ ਤਾਂ ਬਹੁਤ ਵਧੀਆ ਨੇ, ਇੱਕ ਦੂਏ ਤੋਂ ਚੜ੍ਹ ਕੇ ਆਉਂਦੀਆਂ ਨੇ ਜੀ ਸੇਵਾ ਕਰਨ, ਹਰ ਰੋਜ਼ ਸੇਵਾ ਕਰਦੀਆਂ ਨੇ ਜੀ।
ਕੀ ਕਿੰਨੇ ਦਿਨ ਚੱਲਣਾ ਜੀ ਲੰਗਰ ਹੋਰ?
ਇਹ ਦੋ ਦਿਨ ਹੋਰ ਚੱਲੂਗਾ ਜੀ ਤੇ ਅਠਾਈ ਤਰੀਕ ਨੂੰ ਸਮਾਪਤੀ ਹੋ ਜਾਣੀ ਹੈ।